ਭੱਜੀ ਫਿਰਦੀ ਏ ਦੁਨੀਆ ਅ, ਰੋਟੀ ਵਾਸਤੇ ਮਗਰ ਦੁਨੀਆ। ਤੇ ਆਹ ਵੀਰ ਆ ਵੇਖੋ ਵਿਚਾਰੇ, ਸਵੇਰ ਤੋਂ ਕਿੰਨੇ ਵਜੇ ਜਾਂਦੇ ਜੇ ਤੇ ਕਿੰਨੇ ਵਜੇ ਆਉਂਦੇ ਸ਼ਾਮ ਨੂੰ ਘਰੇ?
ਅੱਠ ਵਜੇ ਜਾਂਦੇ ਆ, ਛੇ ਵਜੇ ਆਉਂਦੇ ਹਾਂ।
ਛੇ ਵਜੇ ਆਉਂਦੇ ਸ਼ਾਮ ਨੂੰ।
ਠੀਕ ਹੈ, ਠੀਕ ਹੈ।
ਦੋ ਘੰਟਾ ਰੈਸਟ।
ਦੋ ਘੰਟੇ ਰੈਸਟ ਦੁਪਹਿਰੇ ਹੈ।
ਹਾਂਜੀ।
ਚਨਾਈ ਦਾ ਕੰਮ।
ਹਾਂਜੀ, ਚਨਾਈ ਦਾ।
ਠੀਕ ਹੈ, ਠੀਕ ਹੈ। ਕਿਵੇਂ, ਵਧੀਆ ਮਿਲੀ ਜਾਂਦੀ ਦਿਹਾੜੀ?
ਹਾਂ ਹਾਂ, ਬ- ਦਿਹਾੜੀ ਵਧੀਆ ਮਿਲੀ, ਪੰਜ ਸੌ ਰੁਪਏ ਦਿਹਾੜੀ।
ਚਲੋ ਵਧੀਆ। ਮਜ਼ਦੂਰ ਦੀ ਕਿੰਨੀ ਹੈ?
ਪੰਜ ਸੌ।
ਪੰਜ ਸੌ। ਤੇ ਮਿਸਤਰੀ ਜਿਹੜਾ?
ਅੱਠ ਸੌ।
ਅੱਠ ਸੌ ਮਿਸਤਰੀ ਦੀ।
ਆਹ ਇਹ ਜਿਹੜਾ ਮੁੱਛਾਂ ਮਰੋੜੀਆਂ ਤਾਂ ਆਈਆਂ ਨੇ।
ਹਾਂਜੀ।
ਹੁਣ ਕਿੱਥੇ ਚੱਲਣ ਦਾ ਕੰਮ ਤੁਹਾਡਾ?
ਉੱਥੇ ਹੀ ਆਸ਼ਰਮ ਸੰਤ।
ਸੰਤ ਨਗਰ ਆਸ਼ਰਮ 'ਚ।
ਆਜੋ ਮਿਸਤਰੀ ਆ ਤੂੰ।
ਠੀਕ ਹੈ, ਠੀਕ ਹੈ, ਠੀਕ।
ਆ ਜਾ।
ਚਲੋ ਵੀ ਰੋਟੀ ਵਾਸਤੇ ਭੱਜੇ ਫਿਰਦੇ ਨੇ ਤੇ ਆਵੇ ਵਿਚਾਰੇ ਰੋਟੀ ਨਾਲ ਪੈਕ ਕਰ ਲੈਂਦੇ ਨੇ ਰੋਜ਼। ਇੱਕ ਉਹ ਵੀ ਆਉਂਦਾ, ਉਹਦੀ ਘੱਟ ਹੀ ਬਣਾਈ ਦੀ। ਹਾਂ,
ਹਾਂ, ਵਧੀਆ।
ਚੱਲ ਠੀਕ ਹੈ ਜੀ। ਆਹ ਹੀ ਦੁਨੀਆ ਦੀ ਖੇਡ ਜਾਵੇ, ਪੰਛੀ ਦਾਣਾ ਚੁਗਣ ਵਾਸਤੇ ਤੁਰਦੇ ਨੇ, ਉਵੇਂ ਵਿਚਾਰੇ ਮਜ਼ਦੂਰ ਸਵੇਰੇ ਤੁਰ ਪੈਂਦੇ ਨੇ ਆਪਦੇ ਥੈਲੇ ਲੈ ਕੇ, ਤੇ ਅਗਲੇ ਦਿਨ ਟਿਫਨ ਵੀ ਤਾਂ ਹੀ ਪੈਕ ਹੁੰਦਾ ਜੇ ਕੁਛ ਵਿਚਾਰੇ ਲਿਆ ਕੇ ਦੇਣਗੇ, ਨਹੀਂ ਤੇ ਫਿਰ ਟਿਫਨ ਵੀ ਖਾਲੀ ਕਈ ਵਾਰ ਲੈ ਕੇ ਜਾਣਾ ਪੈਂਦਾ। ਬਾਕੀ ਜਿਹੜੇ ਕੰਮ ਕਰਨ ਵਾਲੇ ਨੂੰ ਕੋਈ ਭੁੱਖਾ ਨਹੀਂ ਮਰਦਾ ਜੇ ਚਾਹੇ ਤਰ੍ਹਾਂ ਕਰੇ। ਆਪਾਂ ਵੀ ਕਰ ਲਈਏ ਕੋਈ ਕੰਮ ਰੋਟੀ ਜੋਗਾ, ਆਹ ਸਾਫ ਸਫਾਈ ਕਰ ਲਈਏ ਮੋਟਰ ਤੇ, ਤੇ ਬਣਾ ਦਈਏ ਘਰ ਸੋਹਣਾ।